ਅਸੀਂ ਹਰ ਤਰ੍ਹਾਂ ਦੀ ਬੁਨਿਆਦੀ ਸਹੂਲਤਾਂ, ਬੁਨਿਆਦੀ ਢਾਂਚਾ, ਚਾਹੇ ਸ਼ਹਿਰਾਂ ਦਾ ਹੋਵੇ ਚਾਹੇ ਪਿੰਡਾਂ ਦਾ ਹੋਵੇ, ਉਹਨੂੰ ਅਸੀਂ ਵਿਕਸਿਤ ਕਰਾਂਗੇ, ਉਹਨੂੰ ਅਸੀਂ ਤਕੜਾ ਕਰਾਂਗੇ।
ਬਾਈ, ਕੀ ਹਾਲ ਨੇ?
ਠੀਕ ਹੈ ਬਾਈ, ਠੀਕ ਹੈ।
ਬਾਈ, ਤੁਹਾਡਾ ਬਿੱਲ ਆਇਆ?
ਹਾਂ ਬਾਈ, ਆ ਆਇਆ ਮੇਰਾ ਬਿੱਲ।
ਭਾਬੀ, ਤੁਹਾਡਾ ਬਿੱਲ ਆਇਆ?
ਹਾਂ ਵੀਰੇ, ਆ ਹੈ ਮੇਰਾ ਬਿੱਲ।
ਬਾਈ, ਤੁਹਾਡਾ ਬਿੱਲ ਆਇਆ?
ਹਾਂ ਹਾਂ, ਇਹ ਹੈ ਸਾਡਾ ਬਿੱਲ।
ਭਈਆ, ਤੁਸੀਂ ਕੀ ਕਹਿ ਰਹੇ ਹੋ? ਮੈਨੂੰ ਤਾਂ ਵਕਤ ਪਿਆ ਮੇਰੇ ਬਿਜਲੀ ਦੇ ਬਿੱਲ ਤੇ ਜ਼ੀਰੋ ਲਿਖਿਆ ਆਇਆ। ਮੈਨੂੰ ਤਾਂ ਡਰ ਲੱਗ ਰਿਹਾ ਕਿਤੇ ਮੇਰਾ ਸੁਪਨਾ ਤਾਂ ਨਹੀਂ।
ਬਾਈ, ਇਹ ਸੁਪਨਾ ਨਹੀਂ, ਸੱਚ ਹੈ।
ਮਾਨ ਸਰਕਾਰ ਕਰਕੇ ਸਾਡੇ ਸਭ ਦੇ ਬਿੱਲ ਜ਼ੀਰੋ ਆਏ ਨੇ।
ਤਾਂ ਹੀ ਤਾਂ ਸਾਡੇ ਘਰਾਂ ਦੇ ਵਿੱਚ ਤਰੱਕੀ ਹੋਈ ਹੈ। ਸਾਡਾ ਬਿਜਲੀ ਦਾ ਬਿੱਲ ਜ਼ੀਰੋ ਆਇਆ, ਤਾਂ ਹੀ ਤਾਂ ਸਾਡੇ ਘਰੇ ਸਾਈਕਲ ਆਇਆ।
ਸਾਡਾ ਬਿਜਲੀ ਦਾ ਬਿੱਲ ਜ਼ੀਰੋ ਆਇਆ, ਤਾਂ ਹੀ ਮੇਰੇ ਕੋਲ ਸਿਲਾਈ ਮਸ਼ੀਨ ਆਈ।
ਤੇ ਮੈਂ ਆਪਣੇ ਜਵਾਕ ਨੂੰ ਲੈਪਟਾਪ ਦਵਾ ਸਕਿਆ।
ਸਿਰਫ ਤੇ ਸਿਰਫ ਜ਼ੀਰੋ ਬਿੱਲ ਕਰਕੇ।
600 ਯੂਨਿਟ ਪਰ ਹੋਮ, 1 ਮੀਟਰ ਤੇ 600 ਯੂਨਿਟ, ਉਹਦੇ ਕਿਲੋਵਾਟ ਦੀ ਕੋਈ ਸ਼ਰਤ ਨਹੀਂ ਲਾਈ, ਬਿਜਲੀ ਦਾ ਬਿੱਲ ਜ਼ੀਰੋ ਆਊਗਾ। ਪੰਜਾਬੀਆਂ ਲਈ ਇੱਕ ਬਹੁਤ ਵੱਡੀ ਸਹੂਲਤ ਹੈ ਇਹ, ਔਰ ਸਹੂਲਤਾਂ ਦੇਣਾ ਹੀ ਸਰਕਾਰ ਦਾ ਕੰਮ ਹੈ।
ਅਸੀਂ ਹਰ ਤਰ੍ਹਾਂ ਦੀ ਬੁਨਿਆਦੀ ਸਹੂਲਤਾਂ, ਬੁਨਿਆਦੀ ਢਾਂਚਾ, ਚਾਹੇ ਸ਼ਹਿਰਾਂ ਦਾ ਹੋਵੇ ਚਾਹੇ ਪਿੰਡਾਂ ਦਾ ਹੋਵੇ, ਉਹਨੂੰ ਅਸੀਂ ਵਿਕਸਿਤ ਕਰਾਂਗੇ, ਉਹਨੂੰ ਅਸੀਂ ਤਕੜਾ ਕਰਾਂਗੇ। ਔਰ ਜਿੰਨੀ ਵਾਰ ਵੀ ਅਸੀਂ ਪਿੰਡਾਂ ਦੇ ਵਿੱਚ ਗਏ ਹਾਂ, ਬਤੌਰ ਪੰਚਾਇਤ ਮੰਤਰੀ ਪੰਜਾਬ ਹੋਣ ਦੇ ਨਾਤੇ ਜੋ ਜ਼ਿੰਮੇਵਾਰੀ ਮੈਨੂੰ ਪਾਰਟੀ ਹਾਈ ਕਮਾਂਡ ਨੇ ਦਿੱਤੀ ਹੈ, ਮੈਂ ਜਦੋਂ ਵੱਖ-ਵੱਖ ਪਿੰਡਾਂ ਦੇ ਵਿੱਚ ਗਿਆ ਤਾਂ ਮੈਨੂੰ ਸਭ ਤੋਂ ਜਿਹੜੀ ਵੱਧ ਸੈਂਸਿਟਿਵ ਇਸ਼ੂ ਲੱਗਿਆ, ਉਹ ਇਹ ਲੱਗਿਆ ਸੀ ਕਿ ਇੱਕ ਤਾਂ ਅਸੀਂ ਪਿੰਡਾਂ ਦੇ ਵਿੱਚ ਜਿਹੜੇ ਪੌਂਡਸ ਨੇ, ਜਿਹੜੇ ਟੋਬੇ ਨੇ, ਇਹਨਾਂ ਦੀ ਪ੍ਰੋਪਰ ਅਸੀਂ ਸਫਾਈ ਕਰਾਣੀ ਹੈ ਤੇ ਉਸ ਤੋਂ ਬਾਅਦ ਚੋਂ ਇਹਨਾਂ ਦੀ ਜਿਹੜੀ ਡਰੇਨੇਜ ਹੈ, ਡਰੇਨੇਜ ਦਾ ਪ੍ਰਬੰਧ ਕਰਨਾ ਹੈ ਔਰ ਇਹਦੇ 'ਚ ਇਹਨੂੰ ਅਸੀਂ ਕਿਵੇਂ ਮੈਨੇਜ ਕਰਨਾ, ਇਹਦੇ 'ਚ ਸੀਵਰੇਜ ਮੈਨੇਜਮੈਂਟ ਟਰੀਟਮੈਂਟ ਪਲਾਂਟਸ ਲਗਾਉਣੇ ਨੇ, ਉਸ ਤਰੀਕੇ ਦਾ ਸਾਰਾ ਅਸੀਂ ਇਹਦੇ 'ਚ ਮਤਲਬ ਕਿ ਸੈਟਅਪ ਕਰਨਾ ਹੈ। ਤੇ ਦੂਸਰਾ ਸਾਨੂੰ ਲੱਗਿਆ ਸੀ ਕਿ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਸਭ ਤੋਂ ਬੁਨਿਆਦੀ ਢਾਂਚੇ ਦੇ ਵਿੱਚ ਜਿਹੜੇ ਪਲੇ ਗਰਾਊਂਡਸ ਨੇ, ਉਹਨਾਂ ਦੇ ਬਾਰੇ ਚ ਆਪਾਂ, ਕਿਉਂਕਿ ਜੇ ਆਪਾਂ punjab ਦੀ ਜਵਾਨੀ ਨੂੰ, ਨੌਜਵਾਨੀ ਨੂੰ ਬੁਰੀਆਂ ਸੁਰੀਆਂ ਅਲਾਮਤਾਂ ਤੋਂ ਬਚਾ ਕੇ ਰੱਖਣਾ ਤਾਂ punjab ਦੀ ਨੌਜਵਾਨੀ ਨੂੰ ਆਪਾਂ ਨੂੰ ਪਲੇ ਗਰਾਊਂਡਸ ਦੇ ਵਿੱਚ ਲਿਆ ਕੇ ਖੇਲਣ ਲਈ ਪ੍ਰੇਰਿਤ ਕਰਨਾ ਪਊਗਾ। ਸੋ ਉਹਦੇ ਲਈ ਬੀਤੇ 10 ਦਿਨ ਪਹਿਲਾਂ ਅਸੀਂ ਅਸੀਂ ਸ੍ਰੀ ਚਮਕੌਰ ਸਾਹਿਬ ਦੇ ਇਲਾਕੇ ਦੇ ਵਿੱਚ ਜਦੋਂ ਗਏ ਸੀ, ਉੱਥੇ ਅਸੀਂ ਸਾਰੇ ਪਲੇਗਰਾਉਂਡਸ ਦੀ ਵਿਜ਼ਿਟ ਕਰਕੇ ਆਏ ਸੀਗੇ ਤੇ ਅੱਜ ਦੀ ਜਿਹੜੀ ਸਾਡੀ ਵਿਜ਼ਿਟਸ ਹੈ, ਇਹ ਸਾਡੀ ਪੌਂਡਸ ਦੇ ਨਾਲ, ਟੋਬਿਆਂ ਦੇ ਨਾਲ ਰਿਲੇਟਡ ਵਿਜ਼ਿਟ ਸੀ। ਤੁਸੀਂ ਦੇਖ ਸਕਦੇ ਹੋ ਮੇਰੇ ਪਿਛਲੇ ਪਾਸੇ ਬਹੁਤ ਵੱਡਾ ਇੱਕ ਪ੍ਰੋਜੈਕਟ ਬਣਿਆ ਪਿੰਡ ਚਨਾਰਥਲ ਕਲਾਂ ਦੇ ਵਿੱਚ, ਜਿਹੜਾ ਕਿ ਤਕਰੀਬਨ 1 ਕਰੋੜ 19 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਪ੍ਰੋਜੈਕਟ ਬਣ ਕੇ ਤਿਆਰ ਹੋਇਆ ਔਰ ਇਹ PPCB ਦਾ, punjab ਪੋਲਿਊਸ਼ਨ ਕੰਟਰੋਲ ਬੋਰਡ ਦਾ ਐਡਵਾਂਸ ਵਰਜਨ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੰਜ ਬੜੇ ਚੈਂਬਰ ਬਣਾਏ ਗਏ ਨੇ। ਪਹਿਲਾਂ ਇੱਕ ਪ੍ਰਾਇਮਰੀ ਚੈਂਬਰ ਹੈ, ਜਿਹਦੇ ਵਿੱਚ ਪਿੰਡ ਦਾ ਜਿਹੜਾ ਪਾਣੀ ਹੋਊਗਾ, ਗੰਦਾ ਪਾਣੀ, ਉਹ ਸਾਰਾ ਉਹਦੇ ਚ ਆਊਗਾ। ਉਸ ਤੋਂ ਬਾਅਦ 'ਚ ਉਹ ਪਾਣੀ ਹੈ ਜਿਹੜਾ ਨਿੱਤਰ ਕੇ ਦੂਸਰੇ ਚੈਂਬਰ 'ਚ ਜਾਊਗਾ, ਜਿਹਦੇ ਅੰਦਰ ਐਰੇਟਰਸ ਲੱਗੇ ਹੋਣਗੇ ਔਰ ਉਹ ਐਰੇਟਰਸ ਰਾਹੀਂ ਉਹਦੇ 'ਚ ਆਕਸੀਜਨ ਦੇ ਡਿਜ਼ੋਲਵੈਂਟਸ ਸਪਲਾਈ ਕੀਤੇ ਜਾਣਗੇ ਔਰ ਉਹਦੇ ਵਿੱਚ ਬੈਕਟੀਰੀਆ ਨੂੰ ਖਤਮ ਕਰਨ ਦੇ ਲਈ ਵੱਖ-ਵੱਖ ਤਰੀਕੇ ਦੇ ਜਿਹੜੇ ਕੁਦਰਤੀ ਤੱਤ ਨੇ, ਉਹ ਵਿੱਚ ਉਹਦੇ 'ਚ ਪਾਏ ਜਾਣਗੇ ਤੇ ਉਸ ਤੋਂ ਬਾਅਦ 'ਚੋਂ ਫਿਰ ਉਹਨੂੰ ਸੈਕੰਡ ਚੈਂਬਰ 'ਚ ਪਾਇਆ ਜਾਊਗਾ, ਫਿਰ ਨਿੱਤਰ ਕੇ ਉਹ ਥਰਡ ਚੈਂਬਰ 'ਚ ਜਾਊਗਾ। ਐਦਾਂ ਕਰਦੇ ਹੋਏ ਫਾਈਨਲੀ ਜਿਹੜਾ ਫਿਰ ਇਹਦੇ 'ਚੋਂ ਪਾਣੀ ਨਿਕਲੂਗਾ, ਉਹ ਪਾਣੀ ਬਹੁਤ ਜ਼ਿਆਦਾ ਸਾਫ਼ ਤੇ ਸਵੱਛ ਪਾਣੀ ਹੋਊਗਾ, ਜਿਹਨੂੰ ਅਸੀਂ ਪਲਾਂਟੇਸ਼ਨ ਲਈ, ਐਗਰੀਕਲਚਰ ਦੇ ਲਈ ਬੜੇ ਆਰਾਮ ਨਾਲ ਯੂਜ਼ ਕਰ ਸਕਦੇ ਹਾਂ। ਇਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ punjab ਸਰਕਾਰ ਨੇ ਇਸ ਵਾਰ ਆਪਣੇ ਬਜਟ ਦੇ ਵਿੱਚ ਬਹੁਤ ਵੱਡੀ ਫਿਗਰ ਹੈ, ਇਸ ਵਾਰ ਸਿਰਫ ਤੇ ਸਿਰਫ ਟੋਬਿਆਂ ਦੇ ਸਫਾਈ ਦੇ ਲਈ ਤੇ ਸਾਰੇ ਟੋਬਿਆਂ ਦੇ ਸਿਸਟਮ ਨੂੰ ਦਰੁਸਤ ਕਰਨ ਲਈ punjab ਸਰਕਾਰ ਨੇ ਇਸ ਵਾਰ ਆਪਣੇ ਬਜਟ ਦੇ ਵਿੱਚ 4573 ਕਰੋੜ ਰੁਪਏ ਦੀ, 4573 ਕਰੋੜ ਰੁਪਏ ਦੀ ਤਜਵੀਜ਼ ਰੱਖੀ ਹੈ ਇਹਦੇ ਵਿੱਚ। ਤੇ ਇਸ ਦੇ ਨਾਲ ਮੈਂ ਇਹ ਵੀ ਦੱਸ ਰਿਹਾ ਕਿ ਹੁਣ ਤੱਕ ਜਦੋਂ ਦਾ ਅਸੀਂ ਇਹ ਟੋਬਿਆਂ ਦੀ ਸਫਾਈ ਦਾ ਕੰਮ ਸ਼ੁਰੂ ਕੀਤਾ ਬਜਟ ਤੋਂ ਬਾਅਦ ਚੋਂ, 1062 ਛੱਪੜ, 1062, 1062 ਛੱਪੜ ਦਾ ਜਿਹੜਾ ਪਾਣੀ ਹੈ, ਉਹਨੂੰ ਅਸੀਂ ਪਾਣੀ ਨੂੰ ਡੀਵਾਟਰਿੰਗ ਕਰਾ ਕੇ ਉਹਨਾਂ ਦਾ ਪਾਣੀ ਬਾਹਰ ਕੱਢ ਕੇ ਛੱਪੜਾਂ ਦਾ, ਤੇ ਇਸ ਤੋਂ ਅੱਗੇ ਇਹਨਾਂ ਚੋਂ 400 ਛੱਪੜਾਂ ਦੇ ਕਰੀਬ ਐਸੇ ਛੱਪੜ ਨੇ ਜਿਨ੍ਹਾਂ ਦੀ ਅਸੀਂ ਡੀਸਿਲਟਿੰਗ ਵੀ ਕਰਵਾਤੀ। ਡੀਸਿਲਟਿੰਗ ਦਾ ਇਹ ਵਿੱਚ ਦੋ ਤਰ੍ਹਾਂ ਦੇ ਫਾਇਦੇ ਹੁੰਦੇ ਨੇ। ਨੰਬਰ 1, ਜਿਹੜੀ ਥੱਲੇ ਗਾਰ ਇਕੱਠੀ ਹੋ ਜਾਂਦੀ ਹੈ, ਉਹਦੇ ਨਾਲ ਜਿਹੜੀ ਪਾਣੀ ਦੀ ਪਰਕੂਲੇਸ਼ਨ ਹੈ, ਜਿਹੜੀ ਥੱਲੇ ਧਰਤੀ 'ਚ ਜਾਣੀ ਚਾਹੀਦੀ ਹੈ, ਉਹ ਪਰਕੂਲੇਸ਼ਨ ਰੁਕ ਜਾਂਦੀ ਹੈ। ਤਾਂ ਡੀਸਿਲਟਿੰਗ ਕਰਨ ਦੇ ਨਾਲ ਪਰਕੂਲੇਸ਼ਨ ਹੋਊਗੀ, ਪਰ ਡੀਸਿਲਟਿੰਗ ਵੀ ਇੱਕ ਲੈਵਲ ਤੱਕ ਕੀਤੀ ਜਾ ਸਕਦੀ ਹੈ। ਉਸ ਤੋਂ ਵੱਧ ਡੀਸਿਲਟਿੰਗ ਕਰਨ ਦੇ ਨਾਲ ਜਿਹੜਾ ਗਰਾਊਂਡ ਵਾਟਰ ਹੈ, ਉਹਦਾ ਪੱਤਣ ਖਰਾਬ ਹੁੰਦਾ ਪਾਣੀ ਦਾ। ਸੋ ਇਸ ਕਰਕੇ ਕਿਤੇ ਅਸੀਂ ਡੀਸਿਲਟਿੰਗ ਕਰਾ ਰਹੇ ਹਾਂ, ਕਿਤੇ ਅਸੀਂ ਰੀਸਿਲਟਿੰਗ ਕਰਾ ਰਹੇ ਹਾਂ। ਕਿਤੇ ਪਾਣੀ ਦਾ ਜਿੱਥੇ ਜ਼ਿਆਦਾ ਇਹਨਾਂ ਨੇ ਡੂੰਘੇ ਕਰ ਲਏ ਛੱਪੜ ਤੇ ਉਹ ਪਾਣੀ ਧਰਤੀ ਹੇਠਲਾ ਖਰਾਬ ਨਾ ਹੋਵੇ, ਮਾੜੀਆਂ ਬਿਮਾਰੀਆਂ ਨਾ ਲੱਗਣ, ਭਿਆਨਕ ਕੋਈ ਬਿਮਾਰੀਆਂ ਨਾ ਲੱਗਣ, ਘਰਾਂ ਦੇ ਵਿੱਚ ਜਿਹੜਾ ਪਾਣੀ ਆ ਰਿਹਾ ਉਹ ਕੰਟੈਮੀਨੇਟਡ ਵਾਟਰ ਨਾ ਆਵੇ। ਸੋ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਕਿਤੇ ਤਾਂ ਅਸੀਂ ਡੀਸਿਲਟਿੰਗ ਕਰਾ ਰਹੇ ਹਾਂ, ਕਿਤੇ ਰੀਸਿਲਟਿੰਗ ਕਰਾ ਰਹੇ ਹਾਂ ਔਰ ਪਾਣੀ ਦੀ ਪਰਕੂਲੇਸ਼ਨ ਪ੍ਰੋਪਰ ਹੋ ਸਕੇ, ਉਹਦਾ ਪ੍ਰੋਪਰ ਪ੍ਰਬੰਧ ਕੀਤਾ ਜਾ ਰਿਹਾ।
ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜਾ ਮਸਲੇ ਸੀ, ਇਹ ਤਕਰੀਬਨ ਕੋਈ ਅੱਜ ਦੇ ਨਹੀਂ, ਇਹ ਕਈ ਸਰਕਾਰਾਂ ਆ ਕੇ ਚਲੇ ਗਈਆਂ ਸੀ। ਆਪਾਂ ਕਾਂਗਰਸ ਤੇ ਅਕਾਲੀ ਦਲ ਦੀ, ਭਾਜਪਾ ਦੀ ਸਰਕਾਰਾਂ ਹੰਢਾਈਆਂ ਔਰ ਇਹ 15 ਤੋਂ 20 ਸਾਲ, 25 ਸਾਲ ਪੁਰਾਣੇ ਮੁੱਦੇ ਨੇ ਕਿ ਨਾ ਤਾਂ ਕਦੇ ਧਿਆਨ ਦੇ ਨਾਲ ਕਦੇ ਇੰਨੀ ਮਾਈਕਰੋ ਲੈਵਲ ਤੇ ਕਦੇ ਛੱਪੜਾਂ ਦੀ ਨਾ ਕਦੇ ਕਿਸੇ ਨੇ ਸਫਾਈ ਕਰਾਈ, ਨਾ ਕਦੇ ਸਾਰ ਲਿੱਤੀ। ਪਰ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ, ਕਿਉਂਕਿ ਉਹ ਗਰਾਊਂਡ ਲੈਵਲ ਦੇ ਨਾਲ, ਗਰਾਊਂਡ ਰਿਐਲਿਟੀ ਦੇ ਨਾਲ ਖੁਦ ਜੁੜੇ ਹੋਏ ਨੇ, ਸੋ ਉਹਨਾਂ ਨੇ ਹੁਣ ਇਸ ਵਾਰ ਇੱਕ ਤਹੱਈਆ ਕੀਤਾ ਸੀ ਕਿ ਆਪਾਂ ਸਾਡਾ ਜਿਹੜਾ ਟੀਚਾ ਹੈ, ਅਸੀਂ ਹੁਣ ਜਿਹੜਾ ਸਾਡਾ ਇਹ 1 ਸਾਲ ਦਾ ਸਮਾਂ ਹੈ, ਅਸੀਂ 1 ਸਾਲ ਦੇ ਪੀਰੀਅਡ ਦੇ ਅੰਦਰ ਸਭ ਤੋਂ ਪਹਿਲਾਂ ਅਸੀਂ ਛੱਪੜਾਂ ਦਾ ਤੇ ਜਿਹੜਾ ਪਿੰਡ ਦੇ ਵਿੱਚ ਪਲੇਗਰਾਊਂਡ ਦਾ, ਇਹ 12 ਫੁੱਟ ਲੈਵਲ ਤੇ ਉੱਤੇ ਕੰਮ ਸ਼ੁਰੂ ਕਰਨਾ ਹੈ, ਜਿਹਦਾ ਕੰਮ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਹੁੰਦੀ ਹੈ ਕਿ ਬੜੇ ਵੱਡੇ ਸਤਰ ਦੇ ਉੱਤੇ ਚੱਲ ਚੁੱਕੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਜਿਹੜਾ ਮਤਲਬ ਕਿ ਕੰਮ ਹੈ ਔਰ ਇਹਨੂੰ ਅਸੀਂ ਨੇਪਰੇ ਵੀ ਚੜ੍ਹਾਵਾਂਗੇ ਔਰ ਇਹਦਾ ਜਿਹੜਾ ਬੈਨੀਫਿਟ ਹੈ, ਸਾਡੀ ਆਉਣ ਵਾਲੀ ਜਿਹੜੇ ਪਿੰਡਾਂ ਦੇ ਵਿੱਚ ਸਾਡੇ ਸਤਿਕਾਰਯੋਗ ਸੰਗਤ ਰਹਿੰਦੀ ਹੈ, ਉਹਨਾਂ ਨੂੰ ਬਹੁਤ ਵੱਡੇ ਲੈਵਲ ਤੇ ਬੈਨੀਫਿਟ ਮਿਲੂਗਾ।